ਇਹਦੇ ਮਾਂ-ਬਾਪ, ਇਹਦੇ ਭੈਣ ਭਰਾ ਹੋ ਸਕਦਾ ਇਹਨੂੰ ਲੱਭਦੇ ਫਿਰਦੇ ਹੋਣ ਵਿਚਾਰੇ, ਜਾਂ ਥੱਕ ਹਾਰ ਕੇ ਬੈਠ ਗਏ ਹੋਣ ਵੀ ਪਤਾ ਨਹੀਂ ਕਿੱਥੇ ਚਲਾ ਗਿਆ। ਦੀਵਾਲੀ ਤੇ ਆਪਾਂ ਚਾਹੁੰਦੇ ਹਾਂ ਸਾਡੇ ਘਰ 'ਚ ਖੁਸ਼ੀਆਂ ਆਉਣ, ਤੇ ਇਹਦੇ ਮਾਂ-ਬਾਪ, ਇਹਦੇ ਭੈਣ ਭਰਾ ਵੀ ਸ਼ਾਇਦ ਇਹਦੇ ਜਾਣ ਤੋਂ ਬਾਅਦ ਖੁਸ਼ੀ ਨਾ ਮਨਾ ਰਹੇ ਹੋਣ, ਤੇ ਆਪਾਂ ਇਹਨੂੰ ਉਹਦੇ ਘਰ ਭੇਜੀਏ। ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰੋ ਵੱਧ ਤੋਂ ਵੱਧ। ਹਾਂ ਪ੍ਰਿੰਸ, ਠੀਕ ਹੈ ਬੇਟਾ?
हाँ जी, ठीक।
ਤੇਰਾ ਨਾਮ ਕੀ ਆ?
प्रिंस है।
ਲੈ, और मम्मी का नाम?
राजकुमार सोनिया है।
मम्मी ਦਾ?
हाँ जी।
राजकुमार तो पापा का नाम है ना?
हाँ जी।
मम्मी का नाम क्या है?
सोनिया है।
सोनिया, ठीक है बेटा। ਪ੍ਰਿੰਸ, ਕਿੱਥੋਂ ਦਾ ਰਹਿਣ ਵਾਲਾ ਤੂੰ?
कालका से है।
ਕਾਲਕਾ ਸੇ ਹੋ?
हाँ जी।
ਠੀਕ। ਡਾਕਟਰ ਸਾਹਿਬ ਸੀਗੇ ਇੱਥੇ, ਕਿੱਧਰ ਚਲੇ ਗਏ?
हाँ जी।
ਠੀਕ ਹੈ ਬੇਟਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਪ੍ਰਿੰਸ ਆ ਜੀ, ਤੇ ਇਹਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿਹੜੀ ਕੰਡੀਸ਼ਨ ਸਾਨੂੰ ਮਿਲਿਆ ਸੀਗਾ। ਥੋੜਾ ਨਵਾਉਣ ਧਵਾਉਣ ਨਾਲ ਹੀ, ਵਾਲ ਜਟਾਂ ਕੱਟਣ ਨਾਲ ਹੀ ਬਹੁਤ ਸੁਰਤ ਆ ਗਈ ਇਹਨੂੰ। ਆਪਣਾ ਨਾਮ ਪ੍ਰਿੰਸ ਦੱਸਦਾ, ਆਪਣੇ ਪਾਪਾ ਦਾ ਨਾਮ ਰਾਜਕੁਮਾਰ ਦੱਸਦਾ, ਮੰਮੀ ਦਾ ਨਾਮ ਸੋਨੀਆ ਦੱਸਦਾ, ਕਾਲਕਾ ਐਡਰੈਸ ਦੱਸਦਾ ਆਪਣਾ ਹਿਮਾਚਲ ਦਾ। ਤੇ ਕਿੰਨੇ ਸਮੇਂ ਤੋਂ ਇਹ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਨਰਕ ਕੱਟ ਰਿਹਾ ਸੀ ਬੱਚਾ ਕਈ ਮਹੀਨਿਆਂ ਤੋਂ। ਧੰਨਵਾਦ ਆ ਬੱਲ ਸਾਊਪੁਰੀਆ ਵੀਰ, ਸਾਡੀ ਟੀਮ ਦਾ ਮੈਂਬਰ ਆ, ਤੇ ਉਹ ਕੱਲ੍ਹ ਇਹਨੂੰ ਛੱਡ ਕੇ ਗਏ, ਕਿਉਂਕਿ ਸਾਨੂੰ ਕਾਲ ਆਈਆਂ ਸੀ। ਜਿਹੜੇ ਵੀਰ ਨੇ ਸਾਨੂੰ ਵੀਡੀਓ ਭੇਜੀ ਸੀ, ਉਹਨੂੰ ਅਸੀਂ ਕਿਹਾ ਸੀ ਵੀ ਤੂੰ ਛੱਡ ਜਾ ਇੱਥੇ ਸਾਡੇ ਕੋਲੇ। ਉਹ ਕਹਿੰਦਾ ਸੀ, ਵੀਰੇ ਮੈਂ ਛੱਡ ਨਹੀਂ ਸਕਦਾ। ਫਿਰ ਅਸੀਂ ਬੱਲ ਦੀ ਡਿਊਟੀ ਲਾਈ ਤੇ ਉਹਨੇ ਵੀਰ ਨੇ ਡਿਊਟੀ ਨਿਭਾਉਂਦੇ ਹੋਏ ਕੱਲ੍ਹ ਇਸ ਬੱਚੇ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ। ਤੇ ਜੇ ਤੁਸੀਂ ਕੋਈ ਭੈਣ ਭਰਾ ਸਾਡੀ ਵੀਡੀਓ ਇਸ ਟਾਈਮ ਦੇਖ ਰਹੇ ਹੋ ਤਾਂ ਪਲੀਜ਼ ਇਹਦੇ ਚਿਹਰੇ ਵੱਲ ਜ਼ਰੂਰ ਧਿਆਨ ਦਿਓ ਪ੍ਰਿੰਸ ਦੇ, ਕਿਉਂਕਿ ਇਹ ਯੰਗ ਆ ਬੱਚਾ, ਉਮਰ ਬੜੀ ਘੱਟ ਆ। ਪ੍ਰਿੰਸ, ਉਧਰ ਦੇ ਸਾਹਮਣੇ ਪੁੱਤ। ਤੇ ਇਹਦਾ ਜੇ ਘਰ ਲੱਭ ਜਾਵੇ, ਇਹਦੇ ਮਾਂ-ਬਾਪ, ਇਹਦੇ ਭੈਣ ਭਰਾ ਹੋ ਸਕਦਾ ਇਹਨੂੰ ਲੱਭਦੇ ਫਿਰਦੇ ਹੋਣ ਵਿਚਾਰੇ, ਜਾਂ ਥੱਕ ਹਾਰ ਕੇ ਬੈਠ ਗਏ ਹੋਣ ਵੀ ਪਤਾ ਨਹੀਂ ਕਿੱਥੇ ਚਲਾ ਗਿਆ। ਪਰ ਸੋਸ਼ਲ ਮੀਡੀਆ ਰਾਹੀਂ ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਇਸ ਬੱਚੇ ਨੂੰ ਵੀ ਆਪਾਂ ਇਹਦੇ ਪਰਿਵਾਰ ਤੱਕ ਪਹੁੰਚਦਾ ਕਰ ਸਕਦੇ ਹਾਂ। ਹੁਣ 2-3 ਦਿਨਾਂ ਨੂੰ ਦੀਵਾਲੀ ਆਉਣ ਵਾਲੀ ਆ। ਦੀਵਾਲੀ ਤੇ ਆਪਾਂ ਚਾਹੁੰਦੇ ਹਾਂ ਸਾਡੇ ਘਰ 'ਚ ਖੁਸ਼ੀਆਂ ਆਉਣ, ਤੇ ਇਹਦੇ ਮਾਂ-ਬਾਪ, ਇਹਦੇ ਭੈਣ ਭਰਾ ਵੀ ਸ਼ਾਇਦ ਇਹਦੇ ਜਾਣ ਤੋਂ ਬਾਅਦ ਖੁਸ਼ੀ ਨਾ ਮਨਾ ਰਹੇ ਹੋਣ, ਤੇ ਆਪਾਂ ਇਹਨੂੰ ਉਹਦੇ ਘਰ ਭੇਜੀਏ। ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰੋ ਵੱਧ ਤੋਂ ਵੱਧ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।